ਮੜੇ ਹੋਏ ਵੀਰੇ, ਸਾਈਡ ਤੇ ਪਲੀਜ਼।
ਲੈ ਲੈ ਆ ਜਾ ਭਰਾ, ਇੰਨੀ ਜਗ੍ਹਾ ਥੋੜੀ ਹੈ। ਮਾੜਾ ਇੱਕ ਮਿੰਟ ਇੱਥੇ।
ਬੜਾ ਮੇਰਾ ਹੱਥ ਪਿੱਛੇ ਕਰ ਲੈ ਵੀਰੇ, ਹੱਥ ਪਿੱਛੇ ਕਰ ਲੈ ਵੀਰੇ, ਹੱਥ ਪਿੱਛੇ ਕਰ ਲੈ ਵੀਰੇ, ਹੱਥ ਪਿੱਛੇ ਕਰ ਲੈ ਤਾਂ ਪਲੀਜ਼।
ਇਹ ਬੇਟੀ ਹੈ ਨਾ, ਬੇਟੀ ਉੱਥੇ ਗਈ ਸੀ। ਹਾਂ, ਫਿਲਮ ਆ ਮੁੰਡਾ ਤਾਂ ਅਜੇ ਛੋਟਾ ਸੀ।
ਮੈਂ ਕਹਿੰਦਾ ਥੋੜਾ ਅੱਗੇ ਹੋਰ ਆ ਜਾਓ ਤੁਸੀਂ, ਅੱਗੇ ਆ ਜਾਓ, ਆ ਜਾਓ, ਆ ਜਾਓ।
ਤੇ ਗੁਰਸੇਵਕ ਸਿੰਘ ਵੱਲੋਂ ਸਲਾਮੀ ਦਿੱਤੀ ਜਾ ਰਹੀ ਹੈ ਜੀ।
ਸ਼ਹੀਦ ਅੰਮ੍ਰਿਤਪਾਲ, ਸ਼ਹੀਦ ਅੰਮ੍ਰਿਤਪਾਲ, ਸ਼ਹੀਦ ਅੰਮ੍ਰਿਤਪਾਲ।
ਦਰਸ਼ਨ ਜੀ, ਮੰਡੀ ਕਲਾਂ ਦੇ ਨੌਜਵਾਨ ਦੀ, ਫੌਜੀ ਨੌਜਵਾਨ ਦੀ ਮੌਤ ਹੋਈ ਹੈ, ਕੀ ਕਹੋਗੇ? ਕਿਸ ਤਰ੍ਹਾਂ ਜਿਹੜਾ ਹਾਦਸਾ ਵਾਪਰਿਆ, ਕਿ- ਕਿਹੜੀ ਯੂਨਿਟ ਦੇ ਵਿੱਚ ਸੀ, ਕੀ ਪਰਿਵਾਰ ਦੇ ਵਿੱਚ, ਫੈਮਿਲੀ ਦੇ ਵਿੱਚ ਹੈ?
ਹਾਂਜੀ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਟ੍ਰੇਨਡ ਸੋਲਜਰ ਦਾ ਇਸ ਤਰ੍ਹਾਂ ਭੰਗ ਦੇ ਭਾਣੇ ਚਲੇ ਜਾਣਾ, ਜਿੱਥੇ ਪੂਰੇ ਭਾਰਤ ਵਰਸ਼ ਨੂੰ, ਦੇਸ਼ ਨੂੰ ਘਾਟਾ ਹੈ, ਖਾਸ ਕਰਕੇ ਭਾਰਤੀ ਫੌਜ ਨੂੰ, ਤੇ ਸਭ ਤੋਂ ਵੱਡਾ ਘਾਟਾ ਉਹਨਾਂ ਦੇ ਪਰਿਵਾਰ ਨੂੰ ਹੈ ਕਿ ਇਸ ਤਰ੍ਹਾਂ ਇੱਕ ਜਿਹੜਾ ਉਹਨਾਂ ਦਾ ਕਮਾਊ ਪੁੱਤ ਸੀ ਔਰ ਦੇਸ਼ ਲਈ ਭਰ ਜਵਾਨੀ ਦਾ ਸਮਾਂ ਉਹਨੇ ਦੇਸ਼ ਦੀ ਅਮਨ ਸ਼ਾਂਤੀ ਲਈ ਲਾਇਆ ਸੀ। ਹੁਣ ਦੱਸਦੇ ਆ ਕਿ ਪੈਨਸ਼ਨ ਆਉਣ ਵਾਲਾ ਸੀ, ਇਸ ਤਰ੍ਹਾਂ ਚਲਿਆ ਜਾਂਦਾ ਤੇ ਬੜੇ ਦੁੱਖ ਦੀ ਗੱਲ ਹੈ। ਬਾਕੀ ਜਿੱਥੋਂ ਤੱਕ ਤੁਸੀਂ ਪੁੱਛਿਆ ਹੈ ਕਿ ਕਿਹੜੀ ਯੂਨਿਟ ਸੀ, ਇਹ ਜਵਾਨ ਸਿਖਲਾਈ ਰੈਜੀਮੈਂਟ ਦਾ ਸੀ, ਹੌਲਦਾਰ ਔਰ ਤਕਰੀਬਨ ਤੇਈ ਸਾਲ ਸਰਵਿਸ ਆਪਣੀ ਵਧੀਆ ਪੂਰੀ ਕਰ ਚੁੱਕਿਆ ਸੀਗਾ। ਹੁਣ ਦੱਸਦੇ ਆ ਕਿ ਪਿੰਡ ਛੁੱਟੀ ਆਪਣੇ ਪੈਨਸ਼ਨ ਦੇ ਕਾਗਜ਼ਾਤ ਬਣਾਉਣ, ਤੇ ਮੈਨੂੰ ਲੱਗਦਾ ਵੀ ਲੋਹੜੀ ਦਾ ਤਿਉਹਾਰ ਵੀ ਆਉਣ ਵਾਲਾ ਹੈ ਤੇ ਆਪਣੇ ਪਰਿਵਾਰ 'ਚ ਲੋਹੜੀ ਦਾ ਤਿਉਹਾਰ ਮਨਾਉਣ ਆਇਆ ਹੋਵੇ। ਸੋ ਜੋ ਜਿਵੇਂ ਆਪਾਂ ਕਹਿੰਦੇ ਆ ਕਿ ਪਰਮਾਤਮਾ ਨੂੰ ਮਨਜ਼ੂਰ ਹੈ, ਇਸ ਤਰ੍ਹਾਂ ਦਾ ਭਾਣਾ ਵਰਤ ਗਿਆ ਕਿ ਇੱਕ ਭਾਰਤੀ ਫੌਜ ਦਾ ਨੌਜਵਾਨ ਭੰਗ ਦੇ ਭਾਣੇ ਇੱਕ ਰੋਡ ਐਕਸੀਡੈਂਟ 'ਚ ਚਲਾ ਗਿਆ। ਸੋ ਅੱਜ ਜਿੱਥੇ ਪਰਿਵਾਰ ਨੂੰ, ਪੂਰੇ ਪਿੰਡ ਵਾਸੀਆਂ ਨੂੰ ਕੀ ਪੂਰੇ ਸੈਨਿਕਾਂ ਔਰ ਸਾਰਿਆਂ ਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਇੱਕ ਟ੍ਰੇਨਡ ਸੋਲਜਰ ਦਾ ਇਸ ਤਰ੍ਹਾਂ ਚਲੇ ਜਾਣਾ। ਇਹਨਾਂ ਦਾ ਨਾਂ ਅੰਮ੍ਰਿਤਪਾਲ ਸਿੰਘ ਸੀਗਾ। ਇਹਨਾਂ ਦੇ ਦੋ ਬੱਚੇ ਨੇ, ਵਾਈਫ ਹੈ, ਇੱਕ ਭਰਾ ਹੈ ਪਿੰਡ ਦੇ ਵਿੱਚ, ਪਿੰਡ ਮੰਡੀ ਕਲਾਂ ਦੇ। ਗੁਆਂਢ ਗੁਆਂਢ ਤੋਂ ਪਤਾ ਲੱਗਿਆ ਕਿ ਬੜੇ ਨਰਮ ਸੁਭਾਅ ਦਾ ਨੌਜਵਾਨ ਸੀਗਾ। ਸੋ ਸਾਨੂੰ ਸਾਰਿਆਂ ਨੂੰ ਇਸ ਦੀ ਮੌਤ ਤੇ ਬਹੁਤ ਦੁੱਖ ਹੈ।
ਕੀ ਨਾਮ ਸੀ ਹਵਲਦਾਰ ਦਾ ਜੀ? ਕਦੋਂ ਪੈਨਸ਼ਨ ਆਉਣਾ ਸੀਗਾ ਜੀ?
ਅੰਮ੍ਰਿਤ ਅੰਮ੍ਰਿਤਪਾਲ ਸਿੰਘ ਸੀਗਾ ਜੀ, ਹੈ ਹੈ ਸੀਗਾ ਜੀ।
ਹੂੰ
ਜਨਵਰੀ 'ਚ ਹੋਣਾ ਸੀਗਾ ਜੀ, ਛੱਬੀ 'ਚ ਰਿਟਾਇਰਮੈਂਟ ਜੀ।
ਹੂੰ
ਕੱਲ੍ਹ ਸਾਗ ਲੈਣ ਗਿਆ ਸੀਗਾ ਜੀ। ਸਾਗ ਲੈਣ ਗਿਆ ਗਾ, ਕਹਿੰਦਾ ਮੈਂ ਸਾਗ ਲੈ ਕੇ ਆਉਣਾ ਗਾ। ਆਉਂਦਾ ਮੈਂ ਫੋਨ ਲਾਇਆ ਦੋ ਵਜੇ, ਕਹਿੰਦਾ ਆਉਣਾ ਕਹਿੰਦਾ। ਉਦੋਂ ਬਾਅਦ ਬਸ ਮੈਂ ਇਹਨੂੰ ਦੇਖਣ ਵਗ ਗਿਆ ਤੇ ਹਾਦਸਾ ਹੋਇਆ ਪਿਆ ਸੀ ਜੀ ਉੱਥੇ।
ਬਈ ਕਾਹਦੇ ਨਾਲ ਹਾਦਸਾ ਹੋਇਆ ਗਾ?
ਇਹ ਗੱਡੀ ਨਾਲ ਹੋਇਆ, ਟਰੱਕ ਨਾਲ ਜੀ।
ਕਦੋਂ ਛੁੱਟੀ ਆਈ ਸੀ ਬਈ ਇਹ?
ਛੁੱਟੀ ਦੋ ਤਰੀਕ ਨੂੰ ਹੋਇਆ ਸੀਗਾ ਜੀ।
ਹੂੰ ਅੱਜ ਸੰਸਕਾਰ ਤੇ ਅਹ, ਫੌਜ ਦੀ ਟੁਕੜੀ ਵੀ ਪਹੁੰਚੀ ਸੀ, ਕਿਸ ਤਰ੍ਹਾਂ ਦਾ ਸੰਸਕਾਰ?
ਹਾਂਜੀ ਹਾਂਜੀ ਸਰ, ਹਾਂਜੀ ਪਿੰਡ ਵੱਲੋਂ ਸਾਰੇ ਬਾਈ ਫੌਜੀ ਸਾਰੇ ਆਏ ਸੀਗੇ ਜੀ।